ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਾਹਿਬ ਸ੍ਰੀ ਗੁਰੂ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਸਾਨੀ ਸ਼ਹਾਦਤ ਨੂੰ ਜਿਹੜਾ ਕਿ ਪ੍ਰਣਾਮ ਕੀਤਾ ਜਾ ਰਿਹਾ ਅੱਜ ਪੰਜਾਬ ਸਰਕਾਰ ਦੇ ਵੱਲੋਂ। ਪੰਜਾਬ ਸਰਕਾਰ ਦੇ ਵੱਲੋਂ ਇੱਕ ਅਹਿਮ ਜਿਹੜਾ ਕਦਮ ਪੁੱਟਿਆ ਜਾ ਰਿਹਾ ਲੋਕਾਂ ਨੂੰ ਦਿਖਾਉਣ ਦੀ ਖਾਤਰ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਵੱਲੋਂ ਜਿਹੜੀ ਸ਼ਹੀਦੀ ਦਿੱਤੀ ਗਈ ਸੀਗੀ ਤੇ ਉਸ ਨੂੰ ਲੈ ਕੇ ਜਿਹੜਾ ਵੱਡਾ ਇਕੱਠ ਹੈ ਤੁਸੀਂ ਦੇਖ ਰਹੇ ਹੋ, ਇਸ ਟਾਈਮ ਲੋਕ ਇੱਥੇ ਪਹੁੰਚੇ ਹੋਏ ਨੇ। ਤੇ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਜਿਹੜੀ ਲਾਈਟਿੰਗ ਸ਼ੋਅ ਆ, ਉਹ ਥੋੜ੍ਹੇ ਦੇਰ ਤੱਕ ਜਿਹੜਾ ਉੱਥੇ ਉਹ ਚੱਲੇਗਾ ਲਾਈਟਿੰਗ ਸ਼ੋਅ, ਜਿਹੜੀ ਲੋਕੀ ਇੱਥੇ ਲੋਕ ਦੇਖਣਗੇ। ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀ ਜਿਹੜੀ ਤਸਵੀਰ ਆ ਜਿਹੜੀ ਉਹ ਆਪ ਮਹਾਰੇ ਜਿਹੜੀ ਉਹ ਬਿਆਨ ਕਰ ਰਹੀ ਹੈ ਕਿ ਲੋਕਾਂ ਦਾ ਜਿਹੜਾ ਵੱਡਾ ਇਕੱਠ ਆ ਇੱਥੇ ਜ਼ਰੂਰ ਵੱਡਾ ਇਕੱਠ ਆ ਇੱਥੇ ਪਹੁੰਚਿਆ। ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ ਤੇ ਜਿਹੜਾ ਤੁਹਾਨੂੰ ਲਾਈਟਿੰਗ ਸ਼ੋਅ ਆ ਸੀ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਓ ਚੱਲਦੇ ਹਾਂ ਆਪਾਂ ਅੰਦਰਲੇ ਪਾਸੇ ਲਾਈਟਿੰਗ ਸ਼ੋਅ ਦੇ ਉੱਤੇ, ਦੇਖਦੇ ਹਾਂ ਕੀ ਆ ਜਿਹੜਾ ਲਾਈਟਿੰਗ ਸ਼ੋਅ ਦਾ ਲੋਕੀ ਕਿਵੇਂ ਦੇਖ ਰਹੇ ਨੇ। ਰੰਧਾਵਾ ਸਾਹਿਬ ਅੱਜ ਮੋਗੇ ਪਹੁੰਚੇ ਆ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਦਿਖਾਇਆ ਗਿਆ, ਬੜਾ ਲੋਕਾਂ ਨੇ ਪਿਆਰ ਦਿੱਤਾ?
ਸਤਿਕਾਰਯੋਗ ਸਾਧ ਸੰਗਤ ਜੀਓ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ ਸਰਕਾਰ ਸ਼ਹਾਦਤ ਦੇ ਤਿੰਨ ਸੌ ਪੰਜਾਹ ਸਾਲ ਨੂੰ ਸਮਰਪਿਤ ਹਿੰਦ ਦੀ ਚਾਦਰ ਏਸੀ ਲਾਈਟ ਐਂਡ ਸਾਊਂਡ show.
ਦੇਖੋ, ਅ, ਪੰਜਾਬ ਸਰਕਾਰ, ਅ, ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਸਾਰੀ ਟੀਮ, ਕੈਬਨਿਟ, ਅਰਵਿੰਦ ਕੇਜਰੀਵਾਲ ਸਾਹਿਬ ਦਾ ਮੈਂ ਸਾਰਿਆਂ ਦਾ ਅ, ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਹੁਕਮ ਦੇ ਅਨੁਸਾਰ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਅ, ਤੇ ਚੱਲਣ ਦੀ ਕੋਸ਼ਿਸ਼ ਕਰਦਿਆਂ ਸਾਡੇ ਨੌਵੇਂ ਨਾਨਕ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦੇ ਸਮਾਗਮਾਂ ਦੇ ਸਬੰਧ ਦੇ ਵਿੱਚ
ਅਸੀਂ moga ਨਿਵਾਸੀ ਸਾਡੇ ਮਾਣਯੋਗ ਡਿਪਟੀ ਸਾਹਿਬ ਸਾਗਰ ਸੇਤੀਆ ਜੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਸਾਡੇ ਰੂਬਰੂ ਕੀਤਾ ਹੈਗਾ ਤੇ ਸਾਡੀਆਂ ਆਈਆਂ ਹੋਈਆਂ ਮਾਣਯੋਗ ਸ਼ਖਸੀਅਤਾਂ, ਸਾਰੇ ਐਮਐਲਏ ਸਾਹਿਬਾਨ, ਉਹਨਾਂ ਦਾ ਵੀ ਧੰਨਵਾਦ, ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਸਾਡੇ ਬਹੁਤ ਹੀ ਸਤਿਕਾਰਯੋਗ ਦਵਿੰਦਰਜੀਤ ਸਿੰਘ ਜੀ ਲਾਡੀ ਢੋਲ ਸਾਹਿਬ ਐਮਐਲਏ ਧਰਮਕੋਟ, doctor Amit Arora MLA Moga, Amritpal Singh Sodhanang ਐਮਐਲਏ ਬਾਘਾ ਪੁਰਾਣਾ, ਮਨਜੀਤ ਸਿੰਘ ਬਿਲਾਸਪੁਰ ਐਮਐਲਏ ਨਿਹਾਲ ਸਿੰਘ ਵਾਲਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਅਵਤਾਰ ਸਿੰਘ ਸੰਧਵਾਂ ਸਾਹਿਬ ਸਪੀਕਰ ਵਿਧਾਨ ਸਭਾ ਪੰਜਾਬ।
ਮੋਗੇ ਦੇ ਵਿੱਚ ਅੱਜ ਇੱਕ ਬਹੁਤ ਹੀ ਲੇਟੈਸਟ ਤਕਨੀਕ ਦੇ ਨਾਲ light and sound show ਕਰਵਾਇਆ ਔਰ ਇਸ ਸਮੇਂ ਅ, ਇਹ ਬੜਾ ਜ਼ਰੂਰੀ ਅ, ਅ, ਇਹ ਜਿਹੜਾ ਇਹ ਐਕਟੀਵਿਟੀ ਹੈ, ਜਿਹਦੇ ਨਾਲ ਸਾਡੇ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਸਾਡੇ ਮਾਣਾਂ ਮੱਤੇ, ਸ਼ਾਨਾਂ ਮੱਤੇ, ਕੁਰਬਾਨੀਆਂ ਭਰੇ ਅ, ਇ- ਉਸ ਇਤਿਹਾਸ ਜਿਹੜਾ ਸਾਨੂੰ ਕਰੇਜ ਦੀ ਅ, ਸਿੱਖਿਆ ਦਿੰਦਾ, ਕੰਪੈਸ਼ਨ ਦੀ ਸਿੱਖਿਆ ਦਿੰਦਾ, ਕੋ ਐਗਜ਼ਿਸਟੈਂਸ ਦੀ ਸਿੱਖਿਆ ਦਿੰਦਾ, ਭਾਈਚਾਰੇ ਦੀ ਸਿੱਖਿਆ ਦਿੰਦਾ, ਅ, ਹੌਸਲੇ ਦੀ ਸਿੱਖਿਆ ਦਿੰਦਾ।
ਸਤਿਕਾਰਯੋਗ ਸਾਧ ਸੰਗਤ ਜੀਓ, ਆਓ ਸਰ ਕੇ ਆਓ ਸਾਰੇ ਰਲ ਕੇ ਅਰਦਾਸ ਕਰੀਏ, ਗੁਰੂ ਤੇਗ ਬਹਾਦਰ ਸੰਜੀਐ ਕਰ ਨੌ ਨਿਧ ਆਵੇ ਧਾਏ। ਗੁਰੂ ਜੀ ਨੂੰ ਯਾਦ ਕਰਨ ਨਾਲ ਸਾਨੂੰ ਆਤਮਿਕ ਤਾਕਤ, ਸ਼ਾਂਤੀ ਤੇ ਸੱਚੀ ਖੁਸ਼ੀ ਮਿਲਦੀ ਹੈ।
ਸੋ ਉਹ ਇਤਿਹਾਸ ਤੋਂ ਜਾਣੂ ਕਰਵਾਇਆ। ਇਹ ਅ, ਬਹੁਤ ਵੱਡਾ ਅ, ਕਾਰਜ ਹੈ ਔਰ ਮੈਂ ਅ, ਬੜਾ ਮੇਰੇ ਮਨ ਨੂੰ ਤਸੱਲੀ ਹੈ ਕਿ ਅਸੀਂ ਚੰਗੇ ਰਾਹ ਚੱਲ ਰਹੇ ਹਾਂ।
ਆਓ ਅੱਜ ਇਸ ਪਵਿੱਤਰ ਦਿਹਾੜੇ ਤੇ ਵਚਨ ਕਰੀਏ ਕਿ ਅਸੀਂ ਹਮੇਸ਼ਾ ਸੱਚ ਦੇ ਰਾਹ ਤੇ ਚੱਲਾਂਗੇ, ਧਰਮ ਦੀ ਰੱਖਿਆ ਕਰਾਂਗੇ ਤੇ ਸਭ ਦਾ ਭਲਾ ਸੋਚਾਂਗੇ।
ਇਸ ਤੋਂ ਬਾਅਦ ਕਿਹੜੇ ਕਿਹੜੇ ਕਾਰਜ ਜਿਹੜਾ ਤੁਸੀਂ ਕਰ ਰਹੇ ਹੋ, ਜਿਵੇਂ ਚੌਵੀ ਤਰੀਕ ਨੂੰ ਵਿਧਾਨ ਸਭਾ ਚਲਾ ਰਹੇ ਹੋ ਸ੍ਰੀ ਅਨੰਦਪੁਰ ਸਾਹਿਬ, ਹੋਰ ਕਿਹੜੇ ਕਿਹੜੇ ਕਾਰਜ ਜਿਹੜੇ ਲੋਕ ਦੇਖ ਲੈਣ?
ਦੇਖੋ, ਅ, ਜਿਹੜੀ ਵਿਧਾਨ ਸਭਾ ਦਾ ਸੈਸ਼ਨ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਪਹਿਲੀ ਵਾਰ ਹੋ ਰਿਹਾ ਕਿ ਅ, ਪੰਜਾਬ ਤੋਂ ਬਾਹਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਇਹ ਬੜ- ਬੜੀ ਵੱਡੀ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ। ਮੈਂ ਅਰਦਾਸ ਕਰਦਾ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਸਾਡੇ ਕੋਲੇ ਸੇਵਾ ਚੰਗੀ ਤਰ੍ਹਾਂ ਮਰਿਆਦਾ ਸਹਿਤ ਲੈ ਲੈਣ।
ਬਹੁਤ ਬਹੁਤ ਧੰਨਵਾਦ ਜੀ। ਸੋ ਖੰਨਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਲਾਈਟ ਐਂਡ ਸ਼ੋਅ ਆ ਪਹਿਲੀ ਵਾਰ ਜਿਹੜਾ ਮੋਗੇ ਨੂੰ ਵੇਖਣ ਨੂੰ ਮਿਲਿਆ?
ਸਾਡਾ ਅ, ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਮੀਡੀਆ ਦਾ। ਸਾਡੇ ਬੜੀਆਂ ਸਤਿਕਾਰਯੋਗ ਸ਼ਖਸੀਅਤਾਂ, ਸੰਤ ਮਹਾਂਪੁਰਖ ਸਾਰੇ ਇੱਥੇ ਪਹੁੰਚੇ ਨੇ ਤੇ ਅ, ਬਾਬਾ ਜੀ ਸਾਰੇ ਆਏ ਨੇ। ਤੇ ਇਹੀ ਆ, ਅਸੀਂ ਜਿਵੇਂ ਕਿ ਪਹਿਲਾਂ ਬੋਲ ਕੇ ਗਏ ਆ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਸਾਢੇ ਤਿੰਨ ਸੌ ਸਾਲਾ ਉਹ ਆ ਰਿਹਾ ਏ ਤੇ ਸਾਰੇ ਪੰਜਾਬ ਸਰਕਾਰ ਦੀ, ਸਾਰੇ ਲੋਕਾਂ ਦੀ ਇਹ ਕੋਸ਼ਿਸ਼ ਸੀਗੀ ਕਿ ਜਿਹੜੀ ਗੁਰੂਆਂ ਦੀ ਕੁਰਬਾਨੀ ਆ, ਕੁਰਬਾਨੀ ਦਾ ਸਿਧਾਂਤ ਕੀ ਸੀਗਾ, ਕੁਰਬਾਨੀ ਦਾ ਵਜ੍ਹਾ ਕੀ ਸੀ, ਕਿਵੇਂ ਸਾਰੀ ਕਾਇਨਾਤ ਨੂੰ ਇਕੱਠਾ ਕਰਨ ਵਾਸਤੇ, ਸਾਰੇ ਜਾਤੀ ਧਰਮਾਂ ਨੂੰ ਇਕੱਠਾ ਕਰਨ ਵਾਸਤੇ ਤੇ ਆਪਣੀ ਫਰੀਡਮ ਵਾਸਤੇ ਕਿ ਜਿਹੜਾ ਬੰਦਾ ਮਰਜ਼ੀ ਧਰਮ 'ਚ ਰਵੇ, ਉਹਦੇ ਵਾਸਤੇ ਜਿਹੜੀ ਉਹਨਾਂ ਨੇ ਕੁਰਬਾਨੀ ਕੀਤੀ ਆ, ਇਹ ਗੁਰੂਆਂ ਦੀ ਕੁਰਬਾਨੀ ਸਾਰੇ ਲੋਕਾਂ ਤੱਕ ਜਾਵੇ।
ਕਿ ਕਿਸੇ ਦੀਆਂ ਚਾਬੀਆਂ ਦਿੱਤੀਆਂ ਗਈਆਂ ਨੇ, ਚਾਬੀਆਂ ਨੇ।
ਤੇ ਜਿਹੜੀ ਵੱਡੀ ਸਮੱਸਿਆ ਅੱਜ ਦੇ ਸਮੇਂ ਦੀ ਪੂਰੇ ਦੁਨੀਆ ਦੀ, ਉਹ ਇਹ ਆ ਕਿ ਬੜੀ ਅਸ਼ਾਂਤੀ ਆ, ਬੜੇ ਦੇਸ਼ ਆਪਣੇ ਧਰਮਾਂ ਦੇ ਵਾਸਤੇ, ਕੋਈ ਕਿਸੇ ਮਿੱਟੀ ਵਾਸਤੇ ਲੜ ਰਹੇ ਨੇ, ਪਰ ਜਿਹੜਾ ਪੰਜਾਬ ਇਹੋ ਜਿਹੀ ਧਰਤੀ ਆ ਜਿਹੜਾ ਹਮੇਸ਼ਾ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ। ਤੇ ਅੱਜ ਸ਼ੋਅ ਰੱਖਿਆ ਗਿਆ ਜਿਹਦੇ ਵਿੱਚ ਗੁਰੂਆਂ ਜੀ ਦੀ, ਗੁਰੂ ਤੇਗ ਬਹਾਦਰ ਜੀ ਦੀ ਸਾਰੀ ਜ਼ਿੰਦਗੀ ਦੇ ਬਾਰੇ ਬੜੇ ਵਿਸਤਾਰ ਨਾਲ ਦੱਸਿਆ ਗਿਆ, ਕੁਰਬਾਨੀ ਦੇ ਬਾਰੇ ਦੱਸਿਆ ਗਿਆ। ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਹਰ ਥਾਵਾਂ ਤੋਂ ਚਾਰ ਵੱਡੇ ਨਗਰ ਕੀਰਤਨ ਕੱਢੇ ਜਾ ਰਹੇ ਨੇ। ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਦੇ ਜੀਵਨ 'ਚ ਕਸ਼ਮੀਰ ਤੋਂ ਚੱਲ ਕੇ ਕਸ਼ਮੀਰੀ ਪੰਡਿਤ ਗੁਰੂ ਜੀ ਕੋਲ ਆਏ ਸੀਗੇ, ਉਸੇ ਤਰ੍ਹਾਂ ਸਾਡੀ ਜੰਮੂ ਕਸ਼ਮੀਰ ਗੌਰਮੈਂਟ ਨਾਲ ਗੱਲ ਕੀਤੀ ਆ, ਉਸੇ ਤਰ੍ਹਾਂ ਇੱਕ ਬਹੁਤ ਵੱਡਾ ਨਗਰ ਕੀਰਤਨ ਉਸੇ ਉਸੇ ਰਸਤੇ ਜੰਮੂ ਕਸ਼ਮੀਰ ਤੋਂ ਚੱਲ ਕੇ ਉਹ ਅਨੰਦਪੁਰ ਸਾਹਿਬ ਪਹੁੰਚੂਗਾ। ਤੇ ਉਸੇ ਤਰ੍ਹਾਂ ਆਪਣੇ ਫਰੀਦਕੋਟ ਤੋਂ ਬਾਬਾ ਫਰੀਦ ਜੀ ਦੀ ਧਰਤੀ ਤੋਂ ਨਗਰ ਕੀਰਤਨ ਚੱਲ ਕੇ ਤਲਵੰਡੀ ਵਿੱਚ ਦੀ, ਮੁੱਦਕੀ ਵਿੱਚ ਦੀ ਹੁੰਦੇ ਹੋਏ, ਮੋਗੇ ਦੇ ਵਿੱਚ ਦੀ ਹੋ ਕੇ, ਲੁਧਿਆਣੇ ਹੋ ਕੇ ਉਹ ਸਿੱਧੇ ਅਨੰਦਪੁਰ ਸਾਹਿਬ ਨੂੰ ਚੱਲਣਗੇ। ਇਸੇ ਤਰ੍ਹਾਂ ਹੀ ਇੱਕ ਨਗਰ ਕੀਰਤਨ ਦਿੱਲੀ ਤੋਂ ਚੱਲੂਗਾ, ਇਸੇ ਤਰ੍ਹਾਂ ਹੀ ਇੱਕ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲੂਗਾ। ਤੇ ਮੈਂ ਤੁਹਾਡੇ ਚੈਨਲ ਥਰੂ ਇਹ ਵੀ ਬੇਨਤੀ ਵੀ ਕਰਦਾ ਕਿ ਜਿੰਨੀਆਂ ਸਾਰੀਆਂ ਸਿੱਖ ਸੰਗਤਾਂ ਨੇ ਤੇ ਉਹ ਸਾਰੇ ਦੀਆਂ ਸਾਰੀਆਂ ਸੰਗਤਾਂ ਵੀ ਇਹਨਾਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਵੀ ਹੋਣ। ਤੇ ਇੱਕ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਗੁਰੂ ਸਾਹਿਬਾਨਾਂ ਦੀ ਕੁਰਬਾਨੀ ਨੂੰ ਸਜਦਾ ਕਰਦੇ ਹੋਏ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ, ਜਿਹੜਾ ਵਿਧਾਨ ਸਭਾ 'ਚ ਲੱਗਦਾ, ਉਹ ਪਹਿਲੀ ਵਾਰ ਹੋਊਗਾ ਇਤਿਹਾਸ ਦੇ ਵਿੱਚ ਕਿ ਉਹ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਵਿਧਾਨ ਸਭਾ ਦਾ ਸੈਸ਼ਨ, ਜਿਹੜਾ ਸਰਕਾਰੀ ਸੈਸ਼ਨ ਹੁੰਦਾ, ਅਨੰਦਪੁਰ ਸਾਹਿਬ ਦੀ ਧਰਤੀ 'ਤੇ ਹੋਊਗਾ। ਤਾਂ ਇਹ ਪੂਰੇ ਉਪਰਾਲੇ ਨੇ ਜਿਹੜੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਆ।
ਬਹੁਤ ਬਹੁਤ ਧੰਨਵਾਦ ਜੀ ਸੁਖਾਣਾ ਸਾਹਿਬ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਲਾਈਟ ਐਂਡ ਸ਼ੋਅ ਆ ਜਿਹੜਾ ਬਾਬਾ ਜੀ ਵੇਖਣ ਨੂੰ ਕੀ ਮਿਲਿਆ?
ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਇਹ ਜੋ ਸ਼ੋਅ ਦਿਖਾਇਆ ਗਿਆ ਹੈ, ਬੱਚੇ ਵੀ ਬਹੁਤ ਪ੍ਰੇਰਿਤ ਹੋਏ ਆ, ਨੌਜਵਾਨ ਵੀ ਬਹੁਤ ਪ੍ਰੇਰਿਤ ਹੋਏ ਆ। ਅਸੀਂ ਇਲਾਕੇ ਦੇ ਸਮੂਹ ਐਮ ਐਲ ਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਖਾਸ ਉਪਰਾਲਾ ਕਰਕੇ ਇਸ ਵਿੱਚ ਸਾਰੇ ਜਿੰਨੇ ਵੀ ਆ moga ਸ਼ਹਿਰ ਦੇ ਅਤੇ ਇਲਾਕੇ ਦੇ ਸੰਗਤ ਨੂੰ ਪ੍ਰੇਰਿਤ ਕਰਕੇ ਇਹ ਸ਼ੋਅ ਦਿਖਾਇਆ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਮਨਦੀਪ ਕੌਰ ਆ, ਵਿਧਾਇਕ ਆ ਮੋਗੇ ਤੋਂ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਲਾਈਟ ਐਂਡ ਸ਼ੋਅ ਹੋਇਆ ਜੀ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਿੱਖ ਕੌਮ ਦੇ ਨੌਵੇਂ ਗੁਰੂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਅੱਜ moga ਵਿਖੇ ਸਾਡੇ ਨਵੀਂ ਦਾਣਾ ਮੰਡੀ 'ਚ light and show light and sound show ਕਰਵਾਇਆ ਗਿਆ ਜੀ ਔਰ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ। ਔਰ ਮੈਂ ਸਾਡੀ ਪੰਜਾਬ ਸਰਕਾਰ ਦਾ, ਮਾਨਯੋਗ ਸੀ ਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੀ ਹਾਂ ਕਿ ਇੱਕ ਸਾਊਂਡ ਔਰ ਇੱਕ ਵਿਜ਼ਨਰੀ ਜਿਹੜਾ ਬੱਚਿਆਂ ਨੂੰ ਇਹ ਸਾਰਾ ਦਿਖਾਇਆ ਗਿਆ, ਸਾਡੇ ਸਿੱਖ ਕੌਮ ਦੇ ਗੁਰੂਆਂ ਨੇ ਕਿੰਨੀਆਂ ਸ਼ਹਾਦਤਾਂ ਸਾਡੀ ਕੌਮ ਨੂੰ ਬਚਾਉਣ ਦੇ ਲਈ ਕੀਤੀਆਂ ਨੇ। ਜਦੋਂ ਅਸੀਂ ਕਿਸੇ ਚੀਜ਼ ਨੂੰ ਦੇਖਦੇ ਹਾਂ ਔਰ ਸੁਣਦੇ ਹਾਂ, ਉਹ ਚੀਜ਼ ਸਾਡੇ ਦਿਮਾਗ ਦੇ ਵਿੱਚ ਘਰ ਕਰ ਜਾਂਦੀ ਹੈ ਅਤੇ ਸਾਨੂੰ ਕਿਤਾਬਾਂ ਨਾਲ ਪੜ੍ਹਨ ਦੇ ਨਾਲੋਂ ਜ਼ਿਆਦਾ ਸਾਡੇ ਬੱਚੇ ਉਸ ਚੀਜ਼ ਨੂੰ ਸਮਝਦੇ ਹੈ। ਸੋ ਮੈਂ ਮਾਨਯੋਗ ਸੀ ਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ ਔਰ ਸਾਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਦੀ ਹਾਂ ਕਿ ਇਸ ਅੱਜ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੋਇਆ, ਉਸੇ ਤਹਿਤ ਵੀਹ ਤਰੀਕ ਨੂੰ moga ਵਿਖੇ ਨਗਰ ਕੀਰਤਨ ਪਹੁੰਚ ਰਿਹਾ ਜੀ, ਜੋ ਕਿ ਫਰੀਦਕੋਟ ਔਰ ਫਿਰੋਜ਼ਪੁਰ ਹੁੰਦਾ ਹੋਇਆ ਮੋਗੇ ਪਹੁੰਚੇਗਾ। ਸੋ ਸਾਰੀ ਸੰਗਤ ਨੇ ਉਸ ਦਿਨ ਵੀ ਆ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਜੀ। ਸੋ ਅੱਜ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ, ਮੈਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵਾਂ ਜਿਹੜਾ ਪੁਰਬ ਪੰਜਾਬ ਸਰਕਾਰ ਵੱਲੋਂ ਮਨਾਇਆ ਜਾ ਰਿਹਾ, ਉਹਦੇ ਸੰਬੰਧ ਵਿੱਚ moga ਦੀ ਇਸ ਵੱਡੀ ਦਾਣਾ ਮੰਡੀ ਦੇ ਵਿੱਚ ਲਾਈਟ ਐਂਡ ਸਾਊਂਡ the programme ਕੀਤਾ ਗਿਆ, ਜਿਸ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਿੱਖ ਪੰਥ ਦੀ ਸਾਧਨਾ ਤੱਕ ਦਾ ਸਾਰਾ ਸਫ਼ਰ ਨਸ਼ਰ ਕੀਤਾ ਗਿਆ। ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਮਨੁੱਖਤਾ ਦੀ ਗੱਲ ਕੀਤੀ, ਉਸ ਤੋਂ ਬਾਅਦ ਕਿਸ ਤਰ੍ਹਾਂ ਜਿਹੜੇ ਅਗਲੇ ਗੁਰੂ ਸਾਹਿਬਾਨ ਹੋਏ ਆ, ਉਹਨਾਂ ਨੇ ਉਸ ਜਿਹੜੀ ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਪਰੰਪਰਾਵਾਂ ਤੋਰੀਆਂ ਸਨ ਮਨੁੱਖਤਾ ਦੇ ਲਈ, ਉਹਨਾਂ ਨੂੰ ਅੱਗੇ ਜਾਰੀ ਰੱਖਿਆ। ਫਿਰ ਸ਼ਹਾਦਤਾਂ ਦਾ ਦੌਰ ਹੋਇਆ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਉਹਨਾਂ ਨੇ ਸ਼ਹਾਦਤ ਦਿੱਤੀ। ਫਿਰ ਕਿਸ ਤਰ੍ਹਾਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਮੀਰੀ ਤੇ ਪੀਰੀ ਦੀ ਤਲਵਾਰ ਨੂੰ ਧਾਰਨ ਕਰਨਾ ਪਿਆ। ਇਸ ਤਰ੍ਹਾਂ ਜਿਹੜਾ ਇਹ ਸਿਲਸਿਲਾ ਚੱਲਦਾ ਗਿਆ ਤੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੱਕ ਦਾ ਸਫ਼ਰ, ਸ਼ਹਾਦਤ ਤੋਂ ਬਾਅਦ ਜਿਹੜਾ ਖਾਲਸਾ ਪੰਥ ਦੀ ਸਿਰਜਣਾ ਤੱਕ ਸਾਰਾ ਦਿਖਾਇਆ ਗਿਆ। ਇੱਕ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ। ਅਸੀਂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਵੀ ਜਿਹੜੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ ਬੱਚਿਆਂ ਨੂੰ ਸਿੱਖੀ ਨਾਲ ਔਰ ਜਿਹੜੀ ਸਹੀ ਰਸਤਾ ਉਹਦੇ ਵੱਲ ਤੋਰ ਰਹੇ ਨੇ।
ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਵਿਲੱਖਣ ਜਿਹੜਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ?
ਦੇਖੋ, ਸਾਢੇ ਤਿੰਨ ਸੌ ਸਾਲਾ ਸਾਡੀ ਹਿੰਦ ਦੀ ਚਾਦਰ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ, ਮੈਂ ਸਮਝਦਾ ਕਿ ਸਾਡੇ, ਜੇ ਮੈਂ ਕਹਾਂ ਕਿ ਸਾਡੇ ਨੌਜਵਾਨੀ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ ਜੇ ਸਾਡੇ ਧਰਮ ਨਾਲ ਜੋੜਨ ਲਈ, ਸਾਡੀ ਵਿਰਾਸਤ ਨਾਲ ਜੋੜਨ ਲਈ ਬਹੁਤ ਹੀ ਵੱਡਾ ਉਪਰਾਲਾ। ਪਹਿਲਾਂ ਕਿਸੇ ਵੀ, ਦੇਖੋ ਮੇਰੀ ਇੰਨੀ ਉਮਰ ਹੋ ਗਈ ਆ, ਅਜੇ ਤੱਕ ਮੈਂ ਇਹੋ ਜਿਹਾ ਕਦੇ ਵੀ ਕੋਈ ਕਿਸੇ ਵੀ ਸਰਕਾਰ ਵੱਲੋਂ ਉਪਰਾਲਾ ਨਹੀਂ ਦੇਖਿਆ। ਸੋ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਐਡਾ ਵੱਡਾ ਜਿਹੜਾ ਸਾਡੀ ਬੱਚਿਆਂ ਨੂੰ ਇੱਕ ਆਪਦੇ ਧਰਮ ਨਾਲ ਜੋੜਨ ਵਾਸਤੇ ਜਿਹੜਾ ਉਪਰਾਲਾ ਕੀਤਾ। ਸੋ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ, ਧੰਨਵਾਦੀ ਸਾਰੇ ਪ੍ਰਸ਼ਾਸਨ ਦਾ। ਅੱਜ ਹਜ਼ਾਰਾਂ ਗਿਣਤੀ ਦੇ ਵਿੱਚ ਲੋਕ ਇੱਥੇ ਆਏ ਨੇ, ਬੱਚੇ ਆਏ ਨੇ ਤੇ ਜਿਨ੍ਹਾਂ ਨੇ ਆਪਦੇ ਧਰਮ ਬਾਰੇ ਪਤਾ ਲੱਗਾ। ਵੇਖੋ, ਕਈਆਂ ਗੱਲਾਂ ਤੋਂ ਮੈਂ ਵੀ ਵਾਂਝਾ ਸੀ ਤੇ ਜਦੋਂ ਅੱਜ ਇਹ ਲਾਈਟ ਐਂਡ ਸਾਊਂਡ ਸ਼ੋਅ ਚੱਲਿਆ, ਸੋ ਇੱਥੋਂ ਪਤਾ ਲੱਗਾ। ਸੋ ਮੈਂ ਨਮਨ ਕਰਦਾ ਉਹਨਾਂ ਦੀ ਸ਼ਹੀਦੀ ਨੂੰ ਤੇ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ।
ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਲਾਈਟ ਐਂਡ ਸ਼ੋਅ ਦੇ ਵਿੱਚ ਦਿਖਾਇਆ ਗਿਆ ਜੀਵਨੀ ਬਾਰੇ, ਕਿਵੇਂ ਜਿਹੜੀ ਜੀਵਨੀ ਸੀ ਲੋਕਾਂ ਨੇ ਉਹਨਾਂ ਨੂੰ ਉਤਸ਼ਾਹਪੂਰਵਕ ਦੇਖਿਆ ਤੇ ਵਿਧਾਇਕ ਅੰਮ੍ਰਿਤਪਾਲ ਸੁਖਾੜਾ ਅੰਦਰ ਜਾਣਕਾਰੀ ਦਿੱਤੀ ਤੇ ਨਾਲੇ ਉਹਨਾਂ ਦੇ ਨਾਲ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਦੱਸਿਆ ਕਿ ਜਿਹੜਾ ਅਸੀਂ ਚਾਰ ਨਗਰ ਕੀਰਤਨਾਂ ਜਿਹੜੇ ਉਹ ਕੱਢੇ ਜਾ ਰਹੇ ਨੇਗੇ, ਜਿਹੜੇ ਕਿ ਮੋਗੇ ਦੇ ਵਿੱਚ ਵੀ ਹੋ ਕੇ ਨਿਕਲਣਗੇ ਵੀਹ ਤਰੀਕ ਤੋਂ ਚੌਵੀ ਤਰੀਕ ਨੂੰ ਜਿਹੜੀ ਵਿਧਾਨ ਸਭਾ ਉਹ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਲਗਾਤਾਰ ਤਸਵੀਰ ਤੁਹਾਨੂੰ ਦਿਖਾਈ ਆ, ਤੁਹਾਨੂੰ ਸਾਡੀ ਕਵਰੇਜ ਕਿਵੇਂ ਲੱਗੀ ਤੁਸੀਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰੇਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Moga.